ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ G T B Cars Dhuri ਤੇ। ਅੱਜ ਲੈ ਕੇ ਆਇਆ ਤੁਹਾਡੇ ਵਾਸਤੇ ਪੂਰਾ ਫੁੱਲ ਵਲੌਗ। ਅੱਜ ਤੁਹਾਨੂੰ ਸਾਰਾ ਸਟਾਕ ਦਿਖਾਵਾਂਗੇ। ਸਟਾਰਟ ਕਰਦੇ ਆਂ ਸਕਾਰਪੀਓ ਤੋਂ। ਇਹ ਸਕਾਰਪੀਓ ਹੈਗੀ ਆ ਦੋ ਹਜ਼ਾਰ ਇੱਕੀ ਮਾਡਲ, S nine model ਹੈ, ਸੱਤਰ ਹਜ਼ਾਰ ਕਿਲੋਮੀਟਰ ਚੱਲੀ ਆ, ਫਸਟ ਓਨਰ ਆ। ਗੱਡੀ ਸਾਰੀ ਹੈਗੀ ਆ A to Z original, light tyre ਹੈਗੇ ਨੇ ਬਿਲਕੁਲ ਨਵੇਂ। ਗੱਲ ਕਰਦੇ ਆ ਇਹਦੇ ਰੇਟ ਦੀ, ਇਹ ਤੁਹਾਨੂੰ ਮਿਲ ਜੂਗੀ ਸਿਰਫ ਸਾਢੇ ਪੰਦਰਾਂ ਲੱਖ ਰੁਪਏ ਦੀ। ਠੀਕ ਹੈ ਜੀ, ਵਾਈਟ ਕਲਰ ਦੀ ਕਾਰ ਆ, ਸਾਰੀ ਗੱਡੀ ਓਰੀਜਨਲ ਹੈ, S nine model ਆ। ਇਸ ਤੋਂ ਬਾਅਦ ਆ ਗਈ ਜੀ ਸਕਾਰਪੀਓ ਇੱਕ ਹੋਰ, ਇਹ ਹੈਗੀ ਆ ਦੋ ਹਜ਼ਾਰ ਵੀਹ ਮਾਡਲ। ਇਹ ਗੱਡੀ ਹੈਗੀ ਆ S five fully converted to S eleven, ਇੱਕ ਸੌ ਚਾਲੀ B H P engine ਚ ਆ, ਛੇ ਸਪੀਡ ਚ, B S six ਹੈ ਵੀ। ਠੀਕ ਹੈ ਜੀ, ਇਹ ਵੀ ਗੱਡੀ ਫਸਟ ਓਨਰ ਆ, ਅਲਾਏ ਟਾਇਰ ਬਿਲਕੁਲ ਨਵੇਂ ਨੇ, ਪੰਜਾਹ ਹਜ਼ਾਰ ਦੇ ਕਰੀਬ ਚੱਲੀ ਹੋਈ ਆ ਕਾਰ। ਇਹਦਾ ਰੇਟ ਹੈਗਾ ਸਿਰਫ ਤੇਰਾਂ ਲੱਖ ਰੁਪਈਆ ਪੰਜਾਬ ਨੰਬਰ ਦੇ ਨਾਲ। ਠੀਕ ਹੈ ਜੀ, ਇਸ ਤੋਂ ਬਾਅਦ ਆ ਗਈ ਜੀ ਇੱਕ Honda City। Honda City ਹੈਗੀ ਆ ਦੋ ਹਜ਼ਾਰ ਸੋਲਾਂ, ਰਜਿਸਟਰਡ ਸਤਾਰਾਂ, ਡੀਜ਼ਲ ਦੀ ਕਾਰ ਹੈ, ਐਸ ਮਾਡਲ ਹੈ, ਅਲਾਏ ਟਾਇਰ ਬਿਲਕੁਲ ਨਵੇਂ ਨੇ, ਸੋਲਾਂ ਇੰਚੀ ਆਫਟਰ ਮਾਰਕੀਟ। ਠੀਕ ਹੈ ਜੀ, ਬਾਡੀ ਲਾਈਨ ਦੀ ਗੱਡੀ ਲਗਭਗ ਸਾਰੀ ਜੈਨੂਅਨ ਹੈ, ਮਾੜੀ ਮੋਟੀ ਟਚਿੰਗ ਫਚਿੰਗ ਹੈਗੀ ਆ, ਫਸਟ ਓਨਰ ਕਾਰ ਹੈ। ਇਹ ਵੀ ਤੁਹਾਨੂੰ ਪੰਜਾਬ ਨੰਬਰ ਦੇ ਨਾਲ ਮਿਲ ਜੂਗੀ ਸਿਰਫ ਸਵਾ ਪੰਜ ਲੱਖ ਰੁਪਏ ਦੀ। ਠੀਕ ਹੈ ਜੀ, ਇਸ ਤੋਂ ਬਾਅਦ ਆ ਗਈ ਜੀ ਇੱਕ ਹੋਰ ਸਕਾਰਪੀਓ। ਇਹ ਹੈਗੀ ਆ ਦੋ ਹਜ਼ਾਰ ਉੱਨੀ ਮਾਡਲ, ਦੋ ਹਜ਼ਾਰ ਉੱਨੀ ਮਾਡਲ ਹੈ, ਪੰਜਾਹ ਹਜ਼ਾਰ ਦੇ ਕਰੀਬ ਚੱਲੀ ਹੋਈ ਆ। ਇਹ ਵੀ ਗੱਡੀ ਸਾਰੀ ਓਰੀਜਨਲ ਹੈ, A to Z, first owner ਆ, ਅਲਾਏ ਟਾਇਰ ਬਿਲਕੁਲ ਨਵੇਂ ਨੇ। ਇਹ ਤੁਹਾਨੂੰ ਮਿਲ ਜੂਗੀ ਸਿਰਫ ਸਾਢੇ ਬਾਰਾਂ ਲੱਖ ਰੁਪਏ ਦੀ। ਠੀਕ ਹੈ ਜੀ, ਇਹ ਵੀ ਇਹਦੇ ਨਾਲ ਦੀ ਸੇਮ ਟੂ ਸੇਮ ਹੈ, ਦੋ ਹਜ਼ਾਰ ਉੱਨੀ S five fully converted to S eleven, ਇਹਦਾ ਵੀ ਰੇਟ ਸੇਮ ਆ, ਪੰਜਾਹ ਹਜ਼ਾਰ ਦੇ ਕਰੀਬ ਚੱਲੀ ਹੋਈ ਹੈ, ਇਹ ਵੀ ਸਾਢੇ ਬਾਰਾਂ ਲੱਖ ਰੁਪਏ ਦੀ ਪੰਜਾਬ ਨੰਬਰ ਦੇ ਨਾਲ। ਠੀਕ ਹੈ ਜੀ, ਲਓ ਜੀ, ਇਸ ਤੋਂ ਬਾਅਦ ਆ ਗਈ i ten grand ਦੋ ਹਜ਼ਾਰ ਅਠਾਰਾਂ ਮਾਡਲ, ਫਸਟ ਓਨਰ, ਡੀਜ਼ਲ ਦੀ, ਪੰਜਾਬ ਨੰਬਰ ਦੇ ਨਾਲ ਫਸਟ ਓਨਰ ਕਾਰ ਹੈ। ਇਹ ਤੁਹਾਨੂੰ ਮਿਲ ਜੂਗੀ ਸਿਰਫ ਤਿੰਨ ਲੱਖ ਅੱਸੀ ਹਜ਼ਾਰ ਦੀ। ਠੀਕ ਹੈ ਜੀ, ਇਸ ਤੋਂ ਬਾਅਦ ਆ ਗਈ B M ਦੋ ਹਜ਼ਾਰ ਬਾਰਾਂ, ਰਜਿਸਟਰਡ ਤੇਰਾਂ, X one model ਹੈ ਜੀ ਤੇ ਲੱਖ ਕਿਲੋਮੀਟਰ ਦੇ ਕਰੀਬ ਚੱਲੀ ਹੋਈ ਹੈ। ਟਾਇਰ ਇਹਦੇ ਵੀ ਬਿਲਕੁਲ ਨਵੇਂ ਨੇ, ਸਾਰੀ ਗੱਡੀ ਜੈਨੂਅਨ ਹੈ A to Z। ਇਹ ਤੁਹਾਨੂੰ ਮਿਲ ਜੂਗੀ ਸਿਰਫ ਸਾਢੇ ਛੇ ਲੱਖ ਰੁਪਏ ਦੀ। ਇਸ ਤੋਂ ਬਾਅਦ ਆ ਗਈ ਜੀ Honda City ਦੋ ਹਜ਼ਾਰ ਉੱਨੀ ਮਾਡਲ, S V model ਹੈ ਜੀ। ਇਹ ਨਵੀਂ ਸ਼ੇਪ ਦੀ ਕਾਰ ਹੈ, ਸਾਰੀ ਗੱਡੀ ਓਰੀਜਨਲ ਹੈ A to Z, bumper to bumper, ਬਾਹਠ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਕੰਪਨੀ ਰਿਕਾਰਡ ਦੇ ਨਾਲ। ਇਹ ਤੁਹਾਨੂੰ ਪੰਜਾਬ ਨੰਬਰ ਦੇ ਨਾਲ ਮਿਲ ਜੂਗੀ ਸਿਰਫ ਅੱਠ ਲੱਖ ਰੁਪਏ ਦੀ। ਤੇ ਜੀ ਇਸ ਤੋਂ ਬਾਅਦ ਆ ਗਈ ਸਿਆਜ ਮਰੂਤੀ ਦੀ ਦੋ ਹਜ਼ਾਰ ਸੋਲਾਂ model, petrol plus C N G, V X I plus model ਆ, ਪਚੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ। ਇਹ ਵੀ ਕਾਰ ਸਾਰੀ ਜੈਨੂਅਨ ਆ, ਬੰਪਰ ਬੰਪਰ ਪੇਂਟ ਨੇਗੇ, ਟਾਇਰ ਬਿਲਕੁਲ ਨਵੇਂ ਨੇਗੇ। ਇਹ ਪੰਜਾਬ ਨੰਬਰ ਦੇ ਨਾਲ ਹੈਗੀ ਆ ਸਿਰਫ ਚਾਰ ਲੱਖ ਨੱਬੇ ਹਜ਼ਾਰ ਦੀ।
ਠੀਕ ਹੈ ਜੀ। ਇਸ ਤੋਂ ਬਾਅਦ ਆ ਗਈ ਇੱਕ ਹੋਰ ਸਕਾਰਪੀਓ, ਇਹ ਵੀ ਦੋ ਹਜ਼ਾਰ ਉੱਨੀ ਮਾਡਲ ਹੈ, ਪੰਜਾਬ ਨੰਬਰ ਦੇ ਨਾਲ ਮਿਲੂਗੀ ਤੁਹਾਨੂੰ ਇਹ ਵੀ ਸਿਰਫ ਸਾਢੇ ਬਾਰਾਂ ਲੱਖ ਰੁਪਏ ਦੀ, S five fully converted to S eleven। ਠੀਕ ਹੈ ਜੀ। ਫੁੱਲ ਅਸੈਸਰੀ ਲੱਗੀ ਹੈ S eleven ਵਾਲੀ A to Z। ਅੰਦਰੋਂ ਇੰਟੀਰੀਅਰ ਵੀ, ਸਟੀਅਰਿੰਗ ਕੰਟਰੋਲ, ਅਲਾਏ ਟਾਇਰ ਨਵੇਂ, ਆਰਮ ਰੈਸਟ, ਲੈਦਰ ਦੀਆਂ ਸੀਟਾਂ, ਸਾਰਾ ਕੁਝ A to Z fully loaded car ਹੈ। ਇਸ ਤੋਂ ਬਾਅਦ ਆ ਗਈ Volkswagen ਦੀ ਜੈਟਾ, ਦੋ ਹਜ਼ਾਰ ਪੰਦਰਾਂ ਰਜਿਸਟਰਡ ਸੋਲਾਂ, ਪੰਜਾਬ ਨੰਬਰ ਆ, ਬੋਡੀ ਲਾਈਨ ਦੀ ਗੱਡੀ ਹੈਗੀ ਆ ਸਾਰੀ ਓਰੀਜਨਲ, ਟਾਇਰ ਬਿਲਕੁਲ ਨਵੇਂ ਨੇ ਯੋਕੋਹਾਮਾ ਦੇ, ਅੱਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ ਸਰਵਿਸ ਰਿਕਾਰਡ ਦੇ ਨਾਲ। ਠੀਕ ਹੈ ਜੀ। ਕੰਫਰਟ ਲਾਈਨ ਮਾਡਲ ਆ, ਇੰਟੀਰੀਅਰ ਤੁਸੀਂ ਦੇਖ ਲਓ ਬਿਲਕੁਲ ਨਵਾਂ। ਰੇਟ ਹੈਗਾ ਇਹਦਾ ਸਿਰਫ ਸਾਢੇ ਸੱਤ ਲੱਖ ਰੁਪਈਆ। ਬੋਡੀ ਲਾਈਨ ਦੀ ਗੱਡੀ ਹੈਗੀ ਆ ਸਾਰੀ original, A to Z showroom condition। ਇਸ ਤੋਂ ਬਾਅਦ ਆ ਗਈ ਜੀ ਨਿਸਾਨ ਦੀ ਟਰੈਨੋ, ਦੋ ਹਜ਼ਾਰ ਚੌਦਾਂ ਰਜਿਸਟਰਡ ਪੰਦਰਾਂ, ਪੰਜਾਬ ਨੰਬਰ ਹੈ, ਬੋਡੀ ਲਾਈਨ ਦੀ ਇਹ ਵੀ ਸਾਰੀ ਸੀਲਡ ਆ A to Z। ਠੀਕ ਹੈ ਜੀ। X B model ਆ, ਟੌਪ ਵਾਲਾ, ਕੰਪਨੀ ਲਾਏ ਵਾਲਾ। ਇਹਦਾ ਰੇਟ ਹੈਗਾਗਾ ਸਿਰਫ ਚਾਰ ਲੱਖ ਰੁਪਈਆ। ਠੀਕ ਹੈ ਜੀ। ਦੋ ਹਜ਼ਾਰ ਚੌਦਾਂ ਰਜਿਸਟਰਡ ਪੰਦਰਾਂ ਟਰੈਨੋ। ਲਓ ਜੀ, ਟਰੈਨੋ ਤੋਂ ਬਾਅਦ ਆ ਗਈ ਡਸਟਰ ਰੈਨੋਲਟ ਦੀ, ਦੋ ਹਜ਼ਾਰ ਪੰਦਰਾਂ ਮਾਡਲ ਹੈ, X L R R X L model ਹੈ। ਠੀਕ ਹੈ ਜੀ। ਪੰਜਾਬ ਨੰਬਰ ਲਵਾ ਕੇ ਦੇਵਾਂਗੇ। ਬੋਡੀ ਲਾਈਨ ਦੀ ਹੈਗੀ ਆ ਸਾਰੀ ਜੈਨੂਇਨ, ਮਾੜੀ ਮੋਟੀ ਟੱਚਿੰਗ ਫਚਿੰਗ ਹੈਗੀ ਆ। ਅਲਾਏ ਟਾਇਰ ਬਿਲਕੁਲ ਨਵੇਂ ਨੇ ਗੱਡੀ ਦੇ, ਇੰਟੀਰੀਅਰ ਬਥੇਰਾ ਸੋਹਣਾ ਗਾ, ਬਹੱਤਰ ਹਜ਼ਾਰ ਚੱਲੀ ਵੀ ਹੈਗੀ। ਠੀਕ ਹੈ ਜੀ। ਇਹਦਾ ਰੇਟ ਹੈਗਾ ਸਿਰਫ ਸਾਢੇ ਚਾਰ ਲੱਖ ਰੁਪਈਆ, ਡੀਜ਼ਲ ਦੇ ਵਿੱਚ ਹੈ, ਪਚਾਸੀ B H P ਚ। ਠੀਕ ਹੈ ਜੀ। ਇਸ ਤੋਂ ਬਾਅਦ ਆ ਗਈ ਫੋਰਚੂਨਰ, ਦੋ ਹਜ਼ਾਰ ਤੇਰਾਂ ਮਾਡਲ, ਪੰਜਾਬ ਨੰਬਰ ਹੈ, ਡੇਢ ਲੱਖ ਕਿਲੋਮੀਟਰ ਚੱਲੀ ਹੋਈ ਆ, ਕੰਪਨੀ ਰਿਕਾਰਡ ਦੇ ਨਾਲ, ਲਿਮਟਿਡ ਐਡੀਸ਼ਨ ਮਾਡਲ ਆ, T R D sports ਦੇ ਵਿੱਚ, ਆਟੋਮੈਟਿਕ ਵੇਰੀਐਂਟ ਦੇ ਵਿੱਚ, ਛੇ ਸਪੀਡ। ਠੀਕ ਹੈ ਜੀ। ਸਾਰੀ ਗੱਡੀ ਓਰੀਜਨਲ ਹੈ, A to Z, bumper to bumper ਗੱਡੀ ਓਰੀਜਨਲ ਹੈ। ਠੀਕ ਹੈ ਜੀ। ਨਾਨ ਐਕਸੀਡੈਂਟਲ ਦੀ ਆਪਣੀ ਗਾਰੰਟੀ ਆ। ਇਹਦਾ ਰੇਟ ਹੈਗਾਗਾ ਸਿਰਫ ਬਾਰਾਂ ਲੱਖ ਪਝੱਤਰ ਹਜ਼ਾਰ ਰੁਪਈਆ। ਠੀਕ ਹੈ ਜੀ। ਪੰਜਾਬ ਨੰਬਰ ਆ, V I P number ਆ। ਇਸ ਤੋਂ ਬਾਅਦ ਆ ਗਈ i ten grand, ਦੋ ਹਜ਼ਾਰ ਸਤਾਰਾਂ ਮਾਡਲ ਹੈ ਇਹ। ਇਹ ਵੀ ਗੱਡੀ ਬੋਡੀ ਲਾਈਨ ਦੀ ਸਾਰੀ ਓਰੀਜਨਲ ਆ, ਪੰਜਾਬ ਨੰਬਰ ਆ, ਫਸਟ ਓਨਰ ਆ, ਟਾਇਰ ਬਿਲਕੁਲ ਨਵੇਂ ਨੇਗੇ, ਪੰਜਾਹ ਸੱਠ ਹਜ਼ਾਰ ਕਿਲੋਮੀਟਰ ਚੱਲੀ ਵੀ ਆ, ਡੀਜ਼ਲ ਦੀ ਕਾਰ ਆ। ਇਹ ਤੁਹਾਨੂੰ ਮਿਲ ਜੂਗੀ ਸਿਰਫ ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦੀ, ਦੋ ਹਜ਼ਾਰ ਸਤਾਰਾਂ ਮਾਡਲ। ਠੀਕ ਹੈ ਜੀ। ਇਸ ਤੋਂ ਬਾਅਦ ਆ ਗਈ ਰਿਟਜ਼, ਦੋ ਹਜ਼ਾਰ ਪੰਦਰਾਂ ਮਾਡਲ, V D I, original ਲੁਧਿਆਣੇ ਦਾ ਨੰਬਰ ਆ, ਅਲਾਏ ਟਾਇਰ ਬਿਲਕੁਲ ਨਵੇਂ ਨੇ, ਚੈੱਕ ਕਰ ਲਓ ਤੁਸੀਂ, ਯੋਕੋਹਾਮਾ ਦੇ ਟਾਇਰ ਨੇ। ਇੰਟੀਰੀਅਰ ਬਹੁਤ ਸੋਹਣਾ ਗਾ ਗੱਡੀ ਦਾ, ਅੰਦਰੋਂ ਮੋਡੀਫਾਈ ਹੋਈ ਵੀ ਹੈ, ਸੈਕਿੰਡ ਓਨਰ ਕਾਰ ਆ। ਇਹਦਾ ਰੇਟ ਹੈਗਾ ਸਿਰਫ ਸਾਢੇ ਤਿੰਨ ਲੱਖ ਰੁਪਇਆ, V D I model ਹੈ ਰਿਟਜ਼। ਇਸ ਤੋਂ ਬਾਅਦ ਆ ਗਈ ਜੀ ਸਕੋਡਾ ਦੀ ਰੈਪਿਡ, ਇਹ ਦੋ ਹਜ਼ਾਰ ਤੇਰਾਂ ਮਾਡਲ ਹੈ, ਸੈਕਿੰਡ ਓਨਰ ਕਾਰ ਹੈ, ਪੰਜਾਬ ਨੰਬਰ ਲਵਾ ਕੇ ਦੇਵਾਂਗੇ। ਠੀਕ ਹੈ ਜੀ। ਇਹ ਵੀ ਸਾਰੀ ਗੱਡੀ ਜੈਨੂਇਨ ਹੈ, ਟਾਇਰ ਬਿਲਕੁਲ ਨਵੇਂ ਨੇ, ਸੀਟ ਕਵਰ ਨਵੇਂ ਨੇ, ਨੱਬੇ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ, ਇੰਜਨ ਗੇਅਰ ਦੀ ਗੱਡੀ ਹੈਗੀ ਆ ਬਿਲਕੁਲ ਨਵੀਂ। ਇਹਦਾ ਰੇਟ ਹੈਗਾ ਗਾ ਸਿਰਫ ਦੋ ਲੱਖ ਪਝੱਤਰ ਹਜ਼ਾਰ ਰੁਪਇਆ ਪੰਜਾਬ ਨੰਬਰ ਦੇ ਨਾਲ। ਠੀਕ ਹੈ ਜੀ। ਇਸ ਤੋਂ ਬਾਅਦ ਆ ਗਈ ਸਕਾਰਪੀਓ, ਦੋ ਹਜ਼ਾਰ ਬਾਰਾਂ model, original Punjab number, first owner, S L E model ਹੈ, ਟੌਪ ਤੋਂ ਥੱਲੇ ਵਾਲਾ। ਠੀਕ ਹੈ ਜੀ। ਅਲਾਏ ਟਾਇਰ ਹੈਗੇ ਨੇ ਬਿਲਕੁਲ ਨਵੇਂ, ਇੰਟੀਰੀਅਰ ਪੂਰਾ ਸੋਹਣਾ, ਸਵਾ ਕੁ ਲੱਖ ਦੇ ਕਿਲੋਮੀਟਰ ਦੇ ਕਰੀਬ ਚੱਲੀ ਹੋਈ ਹੈ ਗੱਡੀ, ਸਾਰੀ ਗੱਡੀ ਜੈਨੂਇਨ ਹੈ ਵੀ A to Z। ਠੀਕ ਹੈ ਜੀ। ਇਹਦਾ ਰੇਟ ਹੈਗਾ ਗਾ ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ। ਧੰਨਵਾਦ ਜੀ।